haryana ਪੁਲਿਸ ਪ੍ਰਸ਼ਾਸਨ ਵੱਲੋਂ ਬੈਰੀਕੇਡਿੰਗ ਕੀਤੀ ਹੋਈ ਆ, ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਪੁਲਿਸ ਪ੍ਰਸ਼ਾਸਨ ਪੂਰੇ ਕੈਮਰਿਆਂ 'ਚ ਕੈਦ ਕਰੇਗਾ ਕਿ ਜੋ ਵੀ ਇੱਥੇ ਬੈਰੀਕੇਡਿੰਗ ਤੋੜੇਗਾ ਜਾਂ ਅੱਗੇ ਲੰਘਣ ਦੀ ਕੋਸ਼ਿਸ਼ ਕਰੇਗਾ ਤਾਂ ਉਸ ਤੇ ਪੂਰੀ ਇੱਕ ਬਾਜ ਅੱਖ ਰੱਖੀ ਜਾਵੇਗੀ। ਵਾਟਰ ਕੈਨਨ ਗੱਡੀਆਂ ਨੇ ਜਿਹੜੀਆਂ ਕਿਤੇ ਨਾ ਕਿਤੇ ਉਹ ਵੀ ਇੱਥੇ ਪੂਰੀਆਂ ਮੌਜੂਦ ਨੇ। ਪਹਿਲਾਂ ਹੀ ਪੁਖਤਾ ਪ੍ਰਬੰਧ ਕਰ ਲਏ ਕਿ ਹਰਿਆਣੇ ਦੇ ਵਿੱਚ ਕਿਸਾਨਾਂ ਨੂੰ ਐਂਟਰ ਨਹੀਂ ਹੋਣ ਦਿੱਤਾ ਜਾਵੇਗਾ। ਬੈਰੀਕੇਡਿੰਗ ਸਾਈਡ ਤੇ ਕਰਨਗੇ, ਤੋੜਨਗੇ। ਸੀਮਿੰਟ ਦੀਆਂ ਕੰਧਾਂ ਨੇ ਜਿਹੜੀਆਂ ਵੱਡੀਆਂ ਵੱਡੀਆਂ, ਪੂਰੇ ਪ੍ਰਬੰਧ ਨੇ ਕਿ ਉਹਨਾਂ ਨੂੰ ਕਿਸ ਤਰੀਕੇ ਨਾਲ ਤੋੜ ਕੇ ਅੱਗੇ ਵਧਣਗੇ। Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸ਼ੰਭੂ ਬਾਰਡਰ ਦੀਆਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਵਾਂਗੇ, ਕਿਉਂਕਿ ਨਾਨ ਪੋਲੀਟੀਕਲ ਸੰਯੁਕਤ ਕਿਸਾਨ ਮੋਰਚੇ ਨੇ ਕਾਲ ਦਿੱਤੀ ਆ ਕਿ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕਰਾਂਗੇ। ਜਦੋਂ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕਰਨਾ ਤਾਂ ਹਰਿਆਣੇ ਦੇ ਵਿੱਚ ਦੀ ਲੰਘਣਾ ਪੈਣਾ। ਹਰਿਆਣੇ ਦੇ ਕਈ ਬਾਰਡਰਾਂ ਤੇ ਪੂਰੀਆਂ ਕਿਤੇ ਨਾ ਕਿਤੇ haryana ਪੁਲਿਸ ਪ੍ਰਸ਼ਾਸਨ ਵੱਲੋਂ ਬੈਰੀਕੇਡਿੰਗ ਕੀਤੀ ਹੋਈ ਆ, ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਸ਼ੰਭੂ ਬਾਰਡਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਇੱਕ ਪਾਸੇ ਪੰਜਾਬ ਦਾ ਰਾਜਪੁਰਾ ਅਤੇ ਦੂਜੇ ਪਾਸੇ ਹਰਿਆਣੇ ਦਾ ਅੰਬਾਲਾ, ਸੈਂਟਰ ਦੇ ਵਿੱਚ ਸ਼ੰਭੂ ਬਾਰਡਰ, ਜਿੱਥੇ ਟੋਲ ਪਲਾਜ਼ਾ ਪੂਰੇ ਸੈਂਟਰ 'ਚ ਲੱਗਿਆ ਹੋਇਆ, ਬਾਰਡਰ ਤੇ ਹੀ ਲੱਗਿਆ ਹੋਇਆ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੇ ਇੱਥੇ ਪ੍ਰਬੰਧ ਕੀਤੇ ਹੋਏ ਨੇ haryana ਪੁਲਿਸ ਪ੍ਰਸ਼ਾਸਨ ਨੇ, ਕਿਉਂਕਿ ਵੱਡੀ ਗਿਣਤੀ 'ਚ ਕਿਸਾਨ ਪਹੁੰਚਣੇ ਨੇ। ਪੂਰਾ ਇਹ ਨੈਸ਼ਨਲ ਹਾਈਵੇ ਆ ਅੰਮ੍ਰਿਤਸਰ ਤੋਂ ਦਿੱਲੀ ਨੂੰ ਜਾਂਦਾ, ਬਹੁਤ ਟ੍ਰੈਫਿਕ ਜਾਂਦੀ ਆ, ਪਰ ਸੁੰਨਸਾਨ ਹੋਇਆ ਪਿਆ ਪੂਰਾ। ਕਿਤੇ ਨਾ ਕਿਤੇ ਬੈਰੀਕੇਡਿੰਗ ਕਰਕੇ ਇਹ ਰੋਡ ਬਿਲਕੁਲ ਬੰਦ ਕਰ ਦਿੱਤਾ ਹੈ। ਡੀਸੀ ਪਟਿਆਲਾ ਨੇ ਜਾਣਕਾਰੀ ਵੀ ਦਿੱਤੀ ਸੀ ਕਿ ਰੋਡ ਡਾਈਵਰਟ ਕੀਤਾ ਹੋਇਆ, ਅਸੀਂ ਕਿਤੇ ਨਾ ਕਿਤੇ ਜਿਹੜੀ ਟ੍ਰੈਫਿਕ ਆ ਉਹਨੂੰ ਚੇਂਜ ਕੀਤਾ, ਚੇਂਜ ਲੋਕੇਸ਼ਨ ਤੇ ਬਨੂੜ ਵੱਲ ਦੀ ਹੋ ਕੇ ਜਾਂ ਭੇਬੇ ਕੁਰੂਕਸ਼ੇਤਰ ਵੱਲ ਦੀ ਹੋ ਕੇ ਦਿੱਲੀ ਪਹੁੰਚੇਗੀ ਟ੍ਰੈਫਿਕ। ਜਾਣੀ ਕਿ ਉਹ ਟ੍ਰੈਫਿਕ ਦੇ ਜਿਹੜੇ ਰੂਟ ਨੇ ਉਹ ਪੂਰੇ ਚੇਂਜ ਕਰ ਦਿੱਤੇ ਹਨ। ਚੇਂਜ ਕਿਉਂ ਕੀਤੇ? ਕਿਉਂਕਿ ਕਿਸਾਨਾਂ ਨੇ ਪਹੁੰਚਣਾ ਤੇਰਾਂ ਫਰਵਰੀ ਨੂੰ, ਇੱਥੋਂ ਦੀ ਲੰਘਣਾ। ਤਸਵੀਰਾਂ ਤੁਹਾਨੂੰ ਸਿੱਧੀਆਂ ਇਹ ਵੀ ਦਿਖਾ ਰਿਹਾ ਕਿ ਦੇਖੋ ਕਿਸ ਤਰ੍ਹਾਂ ਦੇ ਪੁਖਤਾ ਪ੍ਰਬੰਧ haryana ਪੁਲਿਸ ਪ੍ਰਸ਼ਾਸਨ ਵੱਲੋਂ ਕੀਤੇ ਹੋਏ ਨੇ ਕਿ ਹਰਿਆਣੇ ਦੇ ਵਿੱਚ ਕਿਸਾਨਾਂ ਨੂੰ ਐਂਟਰ ਨਹੀਂ ਹੋਣ ਦਿੱਤਾ ਜਾਵੇਗਾ। ਇੱਥੇ ਕੰਧਾਂ ਬਣਾਈਆਂ ਗਈਆਂ ਨੇ, ਸੀਮਿੰਟਡ ਕੰਧਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਅਤੇ ਉੱਪਰ ਕੈਮਰੇ ਵੀ ਲੱਗ ਰਹੇ ਨੇ ਪੂਰੇ। ਪੁਲਿਸ ਪ੍ਰਸ਼ਾਸਨ ਪੂਰੇ ਕੈਮਰਿਆਂ 'ਚ ਕੈਦ ਕਰੇਗਾ ਕਿ ਜੋ ਵੀ ਇੱਥੇ ਬੈਰੀਕੇਡਿੰਗ ਤੋੜੇਗਾ ਜਾਂ ਅੱਗੇ ਲੰਘਣ ਦੀ ਕੋਸ਼ਿਸ਼ ਕਰੇਗਾ ਤਾਂ ਉਸ ਤੇ ਪੂਰੀ ਇੱਕ ਬਾਜ ਅੱਖ ਰੱਖੀ ਜਾਵੇਗੀ, ਕੈਮਰਿਆਂ 'ਚ ਕੈਚ ਕੀਤਾ ਜਾਵੇਗਾ। ਵੱਡੀ ਗਿਣਤੀ 'ਚ haryana ਪੁਲਿਸ ਪ੍ਰਸ਼ਾਸਨ ਇੱਥੇ ਮੌਜੂਦ ਆ, ਉਹ ਵੀ ਪੂਰੀਆਂ ਤਿਆਰੀਆਂ ਨਾਲ ਇੱਥੇ ਖੜੇ ਨੇ, ਜਾਣੀ ਕਿ ਅੱਗੇ ਕਿਸੇ ਨੂੰ ਵੀ ਜਾਣ ਨਹੀਂ ਦਿੱਤਾ ਜਾ ਰਿਹਾ। ਅਤੇ ਇਹ ਵੀ ਜਾਣਕਾਰੀ ਮਿਲ ਰਹੀ ਆ ਕਿ ਤਕਰੀਬਨ ਜੇ ਗੱਲਬਾਤ ਕਰੀਏ ਤਾਂ ਦਸ ਦਸ ਫਰਵਰੀ ਤੋਂ ਹੀ ਇਹ ਟ੍ਰੈਫਿਕ ਰਾਤ ਨੂੰ ਬਿਲਕੁਲ ਬੰਦ ਕਰ ਦਿੱਤੀ ਅਤੇ ਦਿੱਲੀ ਜਾਣ ਵਾਲਿਆਂ ਨੂੰ ਸਾਈਡਾਂ ਤੋਂ ਲੰਘਾਉਣਾ ਸ਼ੁਰੂ ਕਰ ਦਿੱਤਾ ਹੈ। ਤਸਵੀਰਾਂ ਲਗਾਤਾਰ ਤੁਸੀਂ ਦੇਖ ਰਹੇ ਹੋ। ਜੇਕਰ ਤੁਸੀਂ ਹੁਣ ਦਿੱਲੀ ਜਾਣਾ ਤਾਂ ਤੁਸੀਂ ਸ਼ੰਭੂ ਟੋਲ ਪਲਾਜ਼ੇ ਤੋਂ ਹੁੰਦੇ ਹੋਏ ਨਹੀਂ ਜਾ ਸਕੋਗੇ, ਪੂਰਾ ਰੋਡ ਜਾਮ ਆ, ਰੋਡ ਬੰਦ ਆ। ਤੇਰਾਂ ਫਰਵਰੀ ਨੂੰ ਕਿਸਾਨਾਂ ਨੇ ਇਸ ਰੋਡ ਦੇ ਥਰੂ ਦਿੱਲੀ ਨੂੰ ਕੂਚ ਕਰਨਾ। ਸੋ ਵਾਟਰ ਕੈਨਨ ਗੱਡੀਆਂ ਨੇ ਜਿਹੜੀਆਂ ਕਿਤੇ ਨਾ ਕਿਤੇ ਉਹ ਵੀ ਇੱਥੇ ਪੂਰੀਆਂ ਮੌਜੂਦ ਨੇ। ਪਹਿਲਾਂ ਹੀ ਪੁਖਤਾ ਪ੍ਰਬੰਧ ਕਰ ਲਏ, ਕਿਉਂਕਿ ਅੱਜ ਗਿਆਰਾਂ ਫਰਵਰੀ ਆ, ਗਿਆਰਾਂ ਫਰਵਰੀ ਨੂੰ ਪੂਰੇ ਪੁਖਤਾ ਪ੍ਰਬੰਧ ਕਰ ਲਏ, ਵੱਡੀਆਂ ਕੰਧਾਂ ਬਣਾਤੀਆਂ ਕਿ ਅੱਗੇ ਨਹੀਂ ਜਾਣ ਦਿੱਤਾ ਜਾਵੇਗਾ। ਬਾਕੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿ ਸਾਹਮਣੇ ਜਿਹੜੇ ਕਿਤੇ ਨਾ ਕਿਤੇ ਥੈਲੇ ਭਰ ਕੇ ਰੱਖ ਲਏ ਕਿ ਜੇ ਮਜਬੂਰਨ ਐਮਰਜੈਂਸੀ ਕਿਸਾਨ ਅੱਗੇ ਵਧਣ ਲੱਗੇ ਤਾਂ ਵੱਡੇ ਵੱਡੇ ਕੰਧਾਂ ਦੇ ਨਾਲ ਉਹਨਾਂ ਨੂੰ ਰੋਕਾਂਗੇ, ਉੱਥੇ ਥੈਲਿਆਂ ਨਾਲ barricading ਵੀ ਕਰਾਂਗੇ। ਯਾਨੀ ਕਿ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ haryana ਪੁਲਿਸ ਪ੍ਰਸ਼ਾਸਨ ਦੇ ਪੁਖਤਾ ਪ੍ਰਬੰਧ ਨੇ। ਉਸ ਤੋਂ ਬਾਅਦ ਤੁਹਾਨੂੰ ਇਹ ਵੀ ਜਾਣਕਾਰੀ ਦਿੰਦੇ ਹਾਂ ਕਿ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਸੂਬੇ ਦੇ ਪ੍ਰਧਾਨ ਨੇ ਜਗਜੀਤ ਸਿੰਘ ਡੱਲੇਵਾਲ, ਉਹ ਲਾਈਵ ਹੋਏ। ਉਹ ਲਗਾਤਾਰ ਕਹਿ ਰਹੇ ਨੇ ਕਿ ਹੁਣ ਕੇਂਦਰ ਸਰਕਾਰ ਮੀਟਿੰਗਾਂ ਤੇ ਮੀਟਿੰਗਾਂ ਸਾਨੂੰ ਦੇ ਰਹੀ ਆ, ਮੀਟਿੰਗਾਂ ਕਰਨ ਦੀ ਗੱਲ ਇੱਕ ਪਾਸੇ ਆਖ ਰਹੀ ਆ ਅਤੇ ਦੂਜੇ ਪਾਸੇ haryana ਸਰਕਾਰ ਵੱਲੋਂ ਜਿਹੜੀਆਂ ਇੰਟਰਨੈਟ ਦੀਆਂ ਸੇਵਾਵਾਂ ਨੇ ਹਰਿਆਣੇ 'ਚ ਕਾਫੀ ਜ਼ਿਲ੍ਹਿਆਂ ਦੇ ਵਿੱਚ ਬੰਦ ਕਰ ਦਿੱਤੀਆਂ ਹਨ। ਅਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਟਿੱਪਣੀ ਕੀਤੀ ਕਿ ਇੱਕ ਪਾਸੇ ਮੀਟਿੰਗਾਂ ਅਤੇ ਦੂਜੇ ਪਾਸੇ ਕੇਂਦਰ ਸਰਕਾਰ haryana ਸਰਕਾਰ ਨਾਲ ਮਿਲ ਕੇ ਕਿਤੇ ਨਾ ਕਿਤੇ ਐਵੇਂ ਦੇ ਪ੍ਰਬੰਧ ਕਰਤੇ ਕਿ ਅਸੀਂ ਅੱਗੇ ਨਹੀਂ ਜਾਣ ਦੇਵਾਂਗੇ। ਉਹਨਾਂ ਨੇ ਕਿਹਾ ਕਿ ਲੋਕਤੰਤਰ ਲੋਕਤੰਤਰ ਕਿੱਥੇ ਆ? ਇੱਕ ਪਾਸੇ ਪ੍ਰਧਾਨ ਮੰਤਰੀ Narendra Modi ਕਹਿੰਦੇ ਨੇ ਕਿ ਭਾਰਤ ਦੇਸ਼ ਆ ਇਹ ਲੋਕਤੰਤਰ ਦਾ ਥੰਮ੍ਹ ਆ, ਕਿ ਲੋਕਤੰਤਰ 'ਚ ਆਵਾਜ਼ਾਂ ਕਿਉਂ ਕਿਤੇ ਨਾ ਕਿਤੇ ਬੰਦ ਕੀਤੀਆਂ ਜਾ ਰਹੀਆਂ ਨੇ। ਅਤੇ ਲਗਾਤਾਰ ਡੱਲੇਵਾਲ ਸਾਹਿਬ ਨੇ ਇਹ ਵੀ ਕਿਹਾ ਕਿ ਅਸੀਂ ਆਪਣੀਆਂ ਮੰਗਾਂ ਅਸੀਂ ਮੰਗਾਂ ਦੱਸੀ ਦੱਸ ਰਹੇ ਹਾਂ, ਕਿਉਂਕਿ ਕੇਂਦਰ ਸਰਕਾਰ ਨੇ ਉਹ ਮੰਗਾਂ ਸਾਡੀਆਂ ਕਿਤੇ ਨਾ ਕਿਤੇ ਲਿਖਤੀ ਦਿੱਤਾ ਕਿ ਮਨਜ਼ੂਰ ਕਰਾਂਗੇ, ਪਰ ਉਸ ਤੋਂ ਬਾਅਦ ਸਾਡੇ ਨਾਲ ਸਾਨੂੰ ਗੁੰਮਰਾਹ ਕੀਤਾ ਗਿਆ ਅਤੇ ਤਕਰੀਬਨ ਕਈ ਸਾਲ ਬੀਤ ਗਏ, ਹੁਣ ਉਹ ਸਾਡੀਆਂ ਮੰਗਾਂ ਨਹੀਂ ਮੰਨੀਆਂ। ਪਰ ਹੁਣ ਤੁਹਾਨੂੰ ਇੱਥੇ ਦੇ ਪੁਖਤਾ ਪ੍ਰਬੰਧ ਵੀ ਸਿੱਧੇ ਦਿਖਾ ਰਿਹਾ ਕਿ ਕਿਸ ਤਰੀਕੇ ਨਾਲ ਇੱਥੋਂ ਦੀਆਂ ਪੂਰੀਆਂ haryana ਪ੍ਰਸ਼ਾਸਨ ਦੀਆਂ ਤਿਆਰੀਆਂ ਨੇ। haryana ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਆ। ਹੁਣ ਦੇਖਣਾ ਹੋਵੇਗਾ ਕਿ ਦੇਖਣਾ ਹੋਵੇਗਾ ਕਿਸ ਕਿਸ ਤਰੀਕੇ ਨਾਲ ਜਿਹੜੇ ਕਿਸਾਨ ਨੇ ਉਹ ਆਪਣੀਆਂ ਟਰਾਲੀਆਂ, ਆਪਣੇ ਵਹੀਕਲ ਲੈ ਕੇ ਦਿੱਲੀ ਨੂੰ ਕੂਚ ਕਰਨਗੇ, ਕਿਉਂਕਿ ਸਰਬਣ ਸਿੰਘ ਪੰਧੇਰ ਕਿਸਾਨ ਆਗੂ ਨੇ ਜੋ ਕਿਤੇ ਨਾ ਕਿਤੇ ਸ਼੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਉਹਨਾਂ ਨੇ ਕਿਹਾ ਕਿ ਅਸੀਂ ਮੱਥਾ ਟੇਕ ਕੇ ਇੱਥੋਂ ਚੱਲਾਂਗੇ। ਅੱਜ ਉਹ ਮੱਥਾ ਟੇਕ ਰਹੇ ਨੇ ਉੱਥੇ। ਉਸ ਤੋਂ ਬਾਅਦ ਸੈਂਕੜੇ ਹਜ਼ਾਰਾਂ ਟਰਾਲੀਆਂ ਲੈ ਕੇ ਉਹ ਦਿੱਲੀ ਨੂੰ ਕੂਚ ਕਰਨਗੇ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਇਸ ਰਸਤੇ ਦੇ ਵਿੱਚੋਂ ਦਿੱਲੀ ਨੂੰ ਕੂਚ ਕਰਨਾ ਅਤੇ ਕਿਸ ਤਰ੍ਹਾਂ ਦਾ ਇੱਥੇ ਸਿਸਟਮ ਆ, ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਉਹ ਵੀ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾਈਆਂ ਨੇ, ਕਿਉਂਕਿ ਕਿਸਾਨਾਂ ਨੇ ਅੱਜ ਤੋਂ ਹੀ ਉੱਥੇ ਚੱਲਣਾ ਸ਼ੁਰੂ ਕਰ ਦੇਣਾ। ਉਸ ਤੋਂ ਬਾਅਦ Khanauri border, shambhu border ਹੁੰਦੇ ਹੋਏ ਕਿਸਾਨਾਂ ਦੀ ਪਲੈਨਿੰਗ ਹੈ ਜਿਹੜੀ ਅੱਗੇ ਜਾਣ ਦੀ ਇਸ ਰਸਤਿਆਂ ਦੇ ਵਿੱਚ ਦੀ ਆ। ਅਤੇ ਉਸ ਤੋਂ ਬਾਅਦ ਦੇਖਣਾ ਹੁਣ ਇਹ ਹੋਵੇਗਾ ਕਿ ਤੇਰਾਂ ਫਰਵਰੀ ਨੂੰ ਜਿਹੜੇ ਕਿਸਾਨ ਨੇ ਕਿਸ ਤਰੀਕੇ ਨਾਲ ਇੱਥੇ ਪਹੁੰਚਦੇ ਨੇ, ਕਿੰਨਾ ਸਮਾਂ ਉਹਨਾਂ ਨੂੰ ਇੱਥੇ ਰੋਕਿਆ ਜਾਵੇਗਾ, ਫਿਰ ਅੱਗੇ ਵੱਧਦੇ ਨੇ ਤਾਂ ਕਿਵੇਂ ਵੱਧਦੇ ਨੇ, ਬੈਰੀਕੇਡਿੰਗ ਸਾਈਡ ਤੇ ਕਰਨਗੇ, ਤੋੜਨਗੇ, ਸੀਮਿੰਟ ਦੀਆਂ ਕੰਧਾਂ ਨੇ ਜਿਹੜੀਆਂ ਵੱਡੀਆਂ ਵੱਡੀਆਂ, ਪੂਰੇ ਪ੍ਰਬੰਧ ਨੇ ਕਿ ਉਹਨਾਂ ਨੂੰ ਕਿਸ ਤਰੀਕੇ ਨਾਲ ਤੋੜ ਕੇ ਅੱਗੇ ਵਧਣਗੇ। ਬਾਕੀ ਮੀਟਿੰਗ ਵੀ ਰੱਖੀ ਗਈ ਆ ਚੰਡੀਗੜ੍ਹ ਦੇ ਵਿੱਚ, ਕੇਂਦਰੀ ਮੰਤਰੀ ਦੀ ਮੀਟਿੰਗ ਆ। ਕਿਤੇ ਨਾ ਕਿਤੇ ਗੱਲਬਾਤ ਕਰੀਏ ਤਾਂ ਉਹਨਾਂ ਨਾਲ ਮੀਟਿੰਗ ਤੇ ਵੀ ਇੱਕ ਨਿਗਾਹ ਕਿ ਮੀਟਿੰਗ 'ਚ ਹੱਲ ਕੀ ਹੁੰਦਾ। ਹੁਣ ਦੇਖਣਾ ਹੋਵੇਗਾ ਕਿ ਉਹ ਮੀਟਿੰਗ ਦੇ ਵਿੱਚ ਕੋਈ ਹੱਲ ਨਿਕਲਦਾ ਜਾਂ ਤੇਰਾਂ ਫਰਵਰੀ ਨੂੰ ਕਿਸਾਨ ਇੱਥੋਂ ਦੀ ਕੂਚ ਕਰਨਗੇ। ਆਕਾਸ਼ ਮਾਹੀ ਨਾਲ Amandeep Singh Majha, Central Punjab T V, Shambhu border, Haryana.